ਪਵਨ ਗਾਂਧੀ ਬਣਿਆ ਲਾੜਾ, ਮਨਾਈ ਵਿਆਹ ਦੀ ਬਤਾਲੀਵੀਂ ਵਰ੍ਹੇਗੰਢ। ਲੰਘੀ ਰਾਤ ਪ੍ਰਾਚੀਨ ਸ਼ਿਵ ਮੰਦਰ ਲੋਹੀਆਂ ਵਿੱਚ ਬੇਮਿਸਾਲ ਰੌਣਕਾਂ ਸਨ। ਪਵਨ ਗਾਂਧੀ ਤੇ ਉਸ ਦੀ ਧਰਮ ਪਤਨੀ ਬਬਲੀ ਗਾਂਧੀ ਦੇ ਵਿਆਹ ਨੂੰ ਬਤਾਲੀ ਸਾਲ ਹੋ ਗਏ ਹਨ। ਕਾਮਯਾਬ ਗ੍ਰਸਥ ਜੀਵਨ ਦੇ ਬਤਾਲੀ ਸਾਲ। ਬਾਣੀ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਤੇ ਜੇਕਰ ਇਹਨਾਂ ਖੁਸ਼ੀਆਂ ਦੇ ਪਲਾਂ ਨੂੰ ਗੁਰੂ ਦੀ ਗੋਦ ਵਿੱਚ ਗੁਰੂ ਦੀ ਗੋਦ ਦਾ ਨਿੱਘ ਮਾਣਦਿਆਂ ਮਨਾਇਆ ਜਾਵੇ ਤਾਂ ਖੁਸ਼ੀਆਂ ਦੂਣ ਸਵਾਈਆਂ ਹੋ ਜਾਂਦੀਆਂ ਹਨ। ਤੁਸੀਂ ਮੇਰੇ ਨਾਲ ਵਿਆਹ ਦੇ ਜਸ਼ਨ ਦੇਖ ਕੇ ਜਾਣਾ। ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Baat Punjab Di। ਚਲੋ ਗੱਲ ਅੱਗੇ ਤੋਰਦੇ ਹਾਂ। ਇਹ ਹੈ ਪ੍ਰਾਚੀਨ ਸ਼ਿਵ ਮੰਦਰ ਲੋਹੀਆਂ। ਇੱਥੇ ਬਹੁਤ ਸਾਰੇ ਗੱਦੀ ਨਸ਼ੀਨ ਮਹੰਤਾਂ ਨੇ ਤਪ ਕੀਤਾ ਹੈ। ਲੋਹੀਆਂ ਦੇ ਲੋਕਾਂ ਦੀ ਇਸ ਗੱਦੀ ਪ੍ਰਤੀ ਡੂੰਘੀ ਆਸਥਾ ਹੈ। ਇਹ ਹਨ ਮੌਜੂਦਾ ਗੱਦੀ ਨਸ਼ੀਨ ਮਹੰਤ ਸ਼ਿਪਰਾ ਗਿਰ ਜੀ, ਜਿਨ੍ਹਾਂ ਸੰਗਤ ਨੂੰ ਪੈਗਾਮ ਦਿੱਤਾ ਹੈ ਕਿ ਆਪਣੇ ਜਨਮ ਦਿਨ, ਆਪਣੇ ਬੱਚਿਆਂ ਦੇ ਜਨਮ ਦਿਨ, ਆਪਣੇ ਵਿਆਹ ਦੇ ਦਿਨ, ਆਪਣੇ ਮਾਤਾ ਪਿਤਾ ਦੇ ਜਨਮ ਦਿਨ ਮੰਦਰ ਵਿੱਚ ਆ ਕੇ ਗੁਰੂਆਂ ਦੇ ਆਸ਼ੀਰਵਾਦ ਨਾਲ ਮਨਾਇਆ ਕਰੋ। ਲੋਕ ਉਹਨਾਂ ਦੇ ਹੁਕਮ ਦੀ ਪਾਲਣਾ ਵੀ ਕਰ ਰਹੇ ਹਨ। ਇੱਕ ਨਜ਼ਰ ਵੇਖੋ ਗਾਂਧੀ ਪਰਿਵਾਰ ਦੀ ਖੁਸ਼ੀ ਵਿੱਚ ਕਿੱਦਾਂ ਸੰਗਤ ਹੁੰਮ ਹਮਾ ਕੇ ਪੁੱਜੀ ਹੋਈ ਹੈ। ਮੰਦਰ ਦਾ ਪੂਰਾ ਵਿਹੜਾ ਭਰਿਆ ਪਿਆ ਹੈ, ਕਿਤੇ ਪੈਰ ਰੱਖਣ ਨੂੰ ਵੀ ਥਾਂ ਨਹੀਂ ਹੈ। ਇਹ ਸਭ ਗੁਰੂਆਂ ਦਾ ਹੀ ਪ੍ਰਤਾਪ ਹੈ। ਹਿੰਦੂ ਸਨਾਤਨ ਸੰਸਕ੍ਰਿਤੀ ਵਿੱਚ ਸਭ ਤੋਂ ਪਹਿਲਾ ਢੋਲ ਢਮੱਕੇ ਵਾਲਾ, ਵਾਜੇ ਗਾਜੇ ਤੇ ਬਰਾਤ ਵਾਲਾ ਵਿਆਹ ਭੋਲੇ ਭੰਡਾਰੀ ਸ਼ਿਵ ਤੇ ਪਾਰਵਤੀ ਦਾ ਹੋਇਆ ਹੈ, ਜਿਸ ਦੀ ਮਹਿਮਾ ਅੱਜ ਵੀ ਜੰਗਮ ਵਾਲੀਆਂ ਜੋੜੀਆਂ ਗਾਉਂਦੀਆਂ ਹਨ। ਗਾਂਧੀ ਪਰਿਵਾਰ ਨੇ ਸ਼ਾਇਦ ਇਸੇ ਕਰਕੇ ਜੰਗਮ ਵਾਲੇ ਬੁਲਾਏ ਹਨ ਤਾਂ ਕਿ ਸੰਗਤ ਨੂੰ ਇਸ ਬਹਾਨੇ ਆਪਣੇ ਧਾਰਮਿਕ ਇਤਿਹਾਸ ਤੋਂ ਜਾਣੂ ਕਰਵਾਇਆ ਜਾ ਸਕੇ। ਇੱਕ ਗੱਲ ਹੋਰ, ਗਾਂਧੀ ਪਰਿਵਾਰ ਲੋਹੀਆਂ ਦਾ ਸਧਾਰਨ ਪਰਿਵਾਰ ਨਹੀਂ ਹੈ। ਕਹਿੰਦੇ ਹਨ ਮੰਦਰ ਵਾਲੀ ਥਾਂ, ਜਿਸ ਜਗ੍ਹਾ ਤੇ ਅੱਜ ਮੰਦਰ ਬਣਿਆ ਵਾ, ਇਹ ਸਾਰੀ ਥਾਂ ਇਹਨਾਂ ਦੇ ਵੱਡੇ ਵਡੇਰਿਆਂ ਨੇ ਕਿਸੇ ਵੇਲੇ ਮੰਦਰ ਨੂੰ ਦਾਨ ਕੀਤੀ ਹੈ। ਸ਼ਾਇਦ ਇਸੇ ਕਰਕੇ ਹਰ ਭੰਡਾਰੇ ਤੋਂ ਪਹਿਲਾਂ ਜਦੋਂ ਭੋਗ ਲੱਗਦਾ ਮੂਰਤੀਆਂ ਨੂੰ, ਤਾਂ ਉਹ ਗਾਂਧੀ ਪਰਿਵਾਰ ਦੀ ਡਿਊਟੀ ਹੁੰਦੀ ਹੈ ਜਾਂ ਇਹਨਾਂ ਨੂੰ ਹੀ ਉਹ ਸੇਵਾ ਦਿੱਤੀ ਜਾਂਦੀ ਹੈ ਕਿ ਗਾਂਧੀ ਪਰਿਵਾਰ ਦਾ ਕੋਈ ਨਾ ਕੋਈ ਬਸ਼ਰ ਇੱਥੇ ਆਵੇ ਤੇ ਆ ਕੇ ਮੂਰਤੀਆਂ ਨੂੰ ਭੋਗ ਲਗਾਵੇ। ਉਸ ਤੋਂ ਬਾਅਦ ਹੀ ਸੰਤਾਂ, ਮਹੰਤਾਂ ਤੇ ਸੰਗਤ ਵਾਸਤੇ ਪ੍ਰਸ਼ਾਦੇ ਖੁੱਲ੍ਹਦੇ ਹਨ। ਇਹ ਹਨ ਪਵਨ ਗਾਂਧੀ ਦੇ ਮਰਹੂਮ ਪਿਤਾ ਜੀ ਸਵਰਗੀ ਅਰਜਨ ਦਾਸ ਗਾਂਧੀ। ਇਹ ਨੇ ਮਾਤਾ ਜੀ ਮਰਹੂਮ ਸ਼੍ਰੀਮਤੀ ਚੰਦ ਰਾਣੀ, ਜੋ ਲੋਹੀਆਂ ਵਿੱਚ ਧਾਰਮਿਕ ਕਥਾ ਕੀਰਤਨ ਦੇ ਮੋਢੀ ਸਨ ਤੇ ਸਾਰੇ ਪੈਸੇ ਲੋਹੀਆਂ ਦੇ ਮੰਦਰਾਂ ਤੇ ਸਕੂਲਾਂ ਨੂੰ ਦਾਨ ਕਰ ਦਿੰਦੇ ਸਨ। ਉਹੀ ਅਲਖ ਜਗਾਈ ਹੋਈ ਹੈ ਅੱਜ ਹੁਣ ਕਿਨੇ, ਹੁਣ ਗਾਂਧੀ ਜੋੜੀ ਨੇ। ਪਵਨ ਗਾਂਧੀ ਜੀ ਸ਼੍ਰੀ ਸ਼ਾਂਤੀਗਿਰ ਜੀ ਦੀ ਯਾਦ ਵਿੱਚ ਸਥਾਪਿਤ ਲੋਹੀਆਂ ਦੀ ਗਊਸ਼ਾਲਾ ਨੂੰ ਸਮਰਪਿਤ ਹਨ, ਦਿਨ ਰਾਤ ਸੇਵਾ ਕਰਦੇ ਹਨ। ਗਾਂਧੀ ਜੋੜੀ ਨੇ ਇਸ ਮੌਕੇ ਤੇ ਇੱਕ ਦੂਜੇ ਦੇ ਵਰਮਾਲਾ ਪਾਈ ਹੈ। ਲੱਗ ਰਿਹਾ ਹੈ ਜਿਵੇਂ ਸੀਤਾ ਸਵੰਬਰ ਹੋ ਰਿਹਾ ਹੋਵੇ। ਸ਼ਾਲਾ ਜੋੜੀ ਸਲਾਮਤ ਰਹੇ, ਇਹ ਹਰ ਸਾਲ ਵਰਮਾਲਾ ਪਾਉਂਦੇ ਰਹਿਣ। ਆਖਰ ਸੱਤ ਜਨਮਾਂ ਦਾ ਸਾਥ ਹੈ।
ਲੋਹੀਆਂ ਮੰਦਰ ਦੇ ਬੰਮ ਬੰਮ ਭੋਲੇ ਦੇ ਜੈਕਾਰਿਆਂ ਦੀ ਗੂੰਜ ਲੱਗਦਾ ਹੈ ਗੱਦੀ ਨਸ਼ੀਨ ਮਹੰਤ ਸ਼ਿਪਰਾਗਿਰੀ ਜੀ ਤੱਕ ਵੀ ਪਹੁੰਚ ਗਈ ਹੈ। ਪਤਾ ਨਹੀਂ ਉਹ ਮਹਾਕੁੰਭ ਮੇਲੇ 'ਚ ਹਨ ਇਸ ਵੇਲੇ ਜਾਂ ਗੁਜਰਾਤ ਵਿੱਚ ਹੈ, ਪਰ ਉਹਨਾਂ ਲਾਈਵ ਹੋ ਕੇ ਗਾਂਧੀ ਪਰਿਵਾਰ ਨੂੰ ਤੇ ਸਮੁੱਚੀ ਸੰਗਤ ਨੂੰ ਆਸ਼ੀਰਵਾਦ ਦਿੱਤਾ ਹੈ। ਲੱਗਦਾ ਹੈ ਰੁਪੇਸ਼ ਸੱਦੀ ਤੇ ਰਵੀ ਸ਼ੰਕਰ ਜੀ ਇਹੀ ਉਹਨਾਂ ਦਾ ਪੈਗਾਮ, ਉਹਨਾਂ ਦਾ ਸੁਨੇਹਾ ਸੰਗਤ ਨੂੰ ਸੁਣਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਆਪਾਂ ਵੀ ਸੁਣਨ ਦੀ ਕੋਸ਼ਿਸ਼ ਕਰਦੇ ਹਾਂ।
गांधी साहब के परिवार को, खास लोहिया नगर निवासी भाई बहनों को, सभी को हमारी प्रार्थना है, अपने बच्चों का जन्मदिन, अपनी सालगिरह, अपने माता पिता के जन्मदिन बस डेरे में मनाओ, ताकि हजारों लोगों को प्रसाद मिले, हजारों के भाव बढ़े और सब लोहिया निवासी, खास लोहिया नगर निवासी भाई बहन, सबके अंदर प्रेम भावना बनी रहे।
ਜਾਂਦੇ ਜਾਂਦੇ ਇੱਕ ਵਾਰ ਫਿਰ ਮੈਂ ਹਾਂ ਐਸ ਸ਼ਰਮਾ। ਜੇ ਰਿਪੋਰਟ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।